ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ।
ਦਰਸ਼ਕੋ, ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਅਸੀਂ ਇਸ ਵਕਤ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਖੜੇ ਹਾਂ, ਨਾਭਾ ਸ਼ਹਿਰ ਦੇ SDM ਦਫ਼ਤਰ ਦੀ। ਤਾਂ SDM ਦਫ਼ਤਰ ਅੱਗੇ ਆਏ ਦਿਨ ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਨੇ ਕੇਂਦਰ ਸਰਕਾਰ ਖਿਲਾਫ ਤੇ ਪੰਜਾਬ ਸਰਕਾਰ ਖਿਲਾਫ, ਇਹ ਧਰਨੇ ਮੁਜ਼ਾਹਰੇ ਕਿਉਂ ਹੁੰਦੇ ਨੇ? ਆਪਣੇ ਨਾਲ ਜੁੜੇ ਨੇ ਡੈਮੋਕ੍ਰੇਟ MANREGA ਫਰੰਟ ਦੇ ਕੁਝ ਆਗੂ, ਆਪਾਂ ਉਹਨਾਂ ਆਗੂਆਂ ਨਾਲ ਗੱਲਬਾਤ ਕਰਾਂਗੇ। ਧਰਨਾ ਮੁਜ਼ਾਹਰਾ ਹੁੰਦਾ ਆਏ ਦਿਨ, ਤੁਸੀਂ ਨਾਭੇ ਦੇ ਵਿੱਚ ਕਦੇ SDM ਦਫ਼ਤਰ ਘੇਰਦੇ ਹੋ, ਕਦੇ ਤੁਸੀਂ BDO ਦਫ਼ਤਰ ਘੇਰਦੇ ਹੋ, ਕਦੇ ਨਾਭੇ ਦੇ ਕਿਸ ਕੋਨੇ ਦੇ ਵਿੱਚ, ਕਦੇ ਪਟਿਆਲੇ ਤੁਸੀਂ ADC ਦਫ਼ਤਰ, ਕਦੇ DC ਦਫ਼ਤਰ ਤੁਸੀਂ ਧਰਨੇ ਲਗਾਉਂਦੇ ਹੋ। ਤੁਹਾਡਾ ਮੇਨ ਮੁੱਦਾ ਕੀ ਆ ਵੀ ਅਜਿਹਾ ਕੀ ਤੁਹਾਡਾ ਸਰਕਾਰ ਦੇ ਨਾਲ ਫਸਿਆ ਵੀ ਜਿਹੜਾ ਤੁਸੀਂ ਆਏ ਦਿਨ ਧਰਨੇ ਮੁਜ਼ਾਹਰੇ ਕਰਦੇ ਹੋ? ਇਹ ਧਰਨਾ ਮੁਜ਼ਾਹਰਾ ਕਿਉਂ ਕਰਨਾ ਪਿਆ ਤੇ ਧਰਨਾ ਕਿਉਂ ਲਾਇਆ?
ਦੇਖੋ, ਮੇਨ ਗੱਲ ਤਾਂ ਇਹ ਆ ਕਿ ਜਿਹੜਾ ਗੱਲ ਆ ਗਈ ਫਸਣ, ਕਿਉਂਕਿ ਸਰਕਾਰ ਨਾਲ ਹਮੇਸ਼ਾ ਜਦੋਂ ਇੱਕ ਕਾਨੂੰਨ ਬਣਦਾ ਹੈ, ਕਾਨੂੰਨ ਬਣਿਆ ਹੋਇਆ ਉਹਨੂੰ ਕਾਨੂੰਨ ਨੂੰ ਲਾਗੂ ਨਾ ਕਰੇ ਸਰਕਾਰ, ਤਾਂ ਜਿਹੜੇ ਪਬਲਿਕ ਆ ਉਹਦਾ ਕਿਤੇ ਨਾ ਕਿਤੇ ਕੁਛ ਨਾ ਕੁਛ ਫਸਿਆ ਹੀ ਰਹਿੰਦਾ। ਕਿਉਂਕਿ ਪਬਲਿਕ ਚਾਹੁੰਦੀ ਹੈ ਕਿ ਜੋ ਸੰਵਿਧਾਨਕ ਹੱਕ ਨੇ ਉਹ ਲੋਕਾਂ ਨੂੰ ਮਿਲਣ। ਅੱਜ ਗੱਲ ਇਹ ਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਸਾਡਾ ਬੁਨਿਆਦੀ ਹੱਕ ਆ, ਕਾਨੂੰਨੀ ਹੱਕ ਆ, ਜਿਹੜਾ ਸੰਵਿਧਾਨਕ ਹੱਕ ਆ, ਉਹ ਮਾਰਿਆ ਗਿਆ। ਇਸ ਗੱਲ ਕਰਕੇ ਸਾਨੂੰ ਜਿਹੜੇ ਇਹ SDM ਦਫ਼ਤਰ, DC ਦਫ਼ਤਰ, BDO ਦਫ਼ਤਰ ਕਿਤੇ ਵੀ ਧਰਨੇ ਲਾਉਣੇ ਪੈਂਦੇ ਜਾਂ ਰੋਡ ਜਾਮ ਕਰਨੇ ਪੈਂਦੇ ਨੇ, ਇਹ ਸਰਕਾਰ ਸਾਨੂੰ ਮਜਬੂਰ ਕਰਦੀ ਆ, ਤਾਂ ਸਾਨੂੰ ਇਹ ਕਰਨਾ ਪੈਂਦਾ। ਇਸ ਗੱਲ ਕਰਕੇ ਕਿ ਜਿਹੜਾ ਇਹ ਕੇਂਦਰ ਸਰਕਾਰ ਨੇ ਲੋਕਾਂ ਦਾ ਹੱਕ ਮਾਰਿਆ, ਨਵਾਂ ਬਿੱਲ ਲਿਆਂਦਾ ਜਿਹੜਾ ਰਾਮ ਜੀ, ਸਾਨੂੰ ਕਿਸੇ ਧਰਮ ਤੋਂ ਜਾਂ ਕਿਸੇ ਕਾਸਟ ਤੋਂ ਕੋਈ ਸਾਨੂੰ ਗਿਲਾ ਸ਼ਿਕਵਾ ਨਹੀਂ ਹੈਗਾ। ਸਾਨੂੰ ਰਾਮ ਜੀ ਬਿੱਲ ਤੋਂ ਵੀ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਸਾਨੂੰ ਗਿਲਾ ਸ਼ਿਕਵਾ ਇਹ ਆ ਕਿ ਜਿਹੜਾ ਇਹਨਾਂ ਨੇ ਕਾਨੂੰਨੀ ਹੱਕ ਆ ਜਿਹੜਾ MANREGA ਵਰਕਰਾਂ ਦਾ, ਉਹ ਮਾਰਿਆ। ਉਹ ਕਿਵੇਂ?
ਜੇ ਤੁਸੀਂ ਕਾਨੂੰਨੀ ਹੱਕ ਦੀ ਗੱਲ ਕਰਦੇ ਵੀ ਕਾਨੂੰਨੀ ਹੱਕ ਆ ਜਿਹੜਾ ਸਾਡਾ ਮਾਰਿਆ ਗਾ, ਫਿਰ ਉੱਥੇ ਤਾਂ ਕੇਂਦਰ ਸਰਕਾਰ ਵੱਲੋਂ 100 ਦਿਨ ਦਾ ਪਹਿਲਾਂ ਰੁਜ਼ਗਾਰ ਸੀ, ਵਧਾ ਕੇ 125 ਕਰ ਦਿੱਤਾ ਗਿਆ।
ਹਾਂ, ਨਹੀਂ, ਜਿਹੜਾ 125 ਕੀਤਾ, ਇਹ ਲੋਕਾਂ ਨੂੰ ਭੁਲੇਖਾ ਦਿੱਤਾ।
ਇਹ ਤਾਂ ਤੁਹਾਡੇ ਪੱਖ ਦੇ ਵਿੱਚ ਗੱਲ ਹੈ।
125 ਪਹਿਲਾਂ ਤਾਂ ਇਹ ਸਾਨੂੰ ਗਰੰਟੀ ਤੀ ਜਿਹੜੀ ਸਰਕਾਰ ਦੀ 100 ਦਿਨ ਦੀ ਦਿੱਤੀ ਹੋਈ, ਇਹ ਕੇਂਦਰ ਸਰਕਾਰ ਦਾ ਹੀ ਬਣਾਇਆ ਹੋਇਆ ਬਿੱਲ ਤੀ ਪਹਿਲਾਂ ਵੀ। ਉਹ 100 ਦਿਨ ਦੇ ਸਾਨੂੰ ਰਿਪੋਰਟ ਦੇ ਦੇਵੇ ਕੇਂਦਰ ਸਰਕਾਰ ਵੀ ਹਾਂ, ਅਸੀਂ ਕਾਨੂੰਨੀ ਤੌਰ ਤੇ ਪਹਿਲਾਂ ਉਹ ਦੇ ਚੁੱਕੇ ਹਾਂ ਕਿ ਹਰ ਇੱਕ ਵਰਕਰ ਨੂੰ 100 ਦਿਨ ਦਾ ਰੁਜ਼ਗਾਰ ਘਰ ਘਰ ਪਹੁੰਚ ਗਿਆ। ਜੇ ਉਹਦੀ ਰਿਪੋਰਟ ਸਹੀ ਆ ਤਾਂ ਅਸੀਂ 125 ਦਿਨ ਦਾ ਵੀ ਲਾਲਚ ਮੰਨ ਲਾਂਗੇ ਵੀ ਹਾਂ, 125 ਦਿਨ ਸਹੀ ਕਰਤਾ ਸਰਕਾਰ ਨੇ। ਲੋਕਾਂ ਨੂੰ ਤਾਂ ਐਵਰੇਜ 30-35 ਦਿਨ ਦੀ ਆ ਰਹੀ ਆ, ਹਰ ਇੱਕ ਸਾਲ ਦੀ ਰਿਪੋਰਟ ਆ, ਚੱਕ ਕੇ ਦੇਖ ਲਓ। ਇਹ 125 ਦਿਨ ਦੀ ਤਾਂ ਟੌਫੀ ਦਿੱਤੀ ਆ ਲੋਕਾਂ ਨੂੰ ਵੀ ਚੂਸੀ ਜਾਓ। ਉਹਦੇ ਲਾਲਚ ਦੇ ਵਿੱਚ ਲੋਕਾਂ ਦਾ ਜਿਹੜਾ ਘਾਣ ਆ, ਕਤਲ ਆ, ਕਤਲ ਕੀਤਾ ਇਹ।
ਆਪਣੇ ਨਾਲ ਜੁੜੇ ਨੇ ਬੀਬੀ ਕੁਲਵਿੰਦਰ ਜੀ। ਕੁਲਵਿੰਦਰ ਜੀ, ਤੁਸੀਂ ਹਰ ਵਾਰ ਜਿਹੜਾ ਧਰਨਾ ਮੁਜ਼ਾਹਰਾ ਕਰਦੇ ਹੋ, ਤੁਹਾਡੇ ਜਿਹੜੇ 100 ਤੋਂ 125 ਦਿਨ ਵੀ ਹੋ ਗਏ ਨੇ, ਕੀ ਤੁਹਾਨੂੰ ਜਿਹੜਾ ਕੇਂਦਰ ਸਰਕਾਰ ਵੱਲੋਂ MANREGA ਦਾ ਨਾਮ ਚੇਂਜ ਕੀਤਾ ਉਸ ਚੀਜ਼ ਤੋਂ ਕੋਈ ਦਿੱਕਤ ਆ ਜਾਂ ਕੋਈ ਹੋਰ ਤੁਹਾਡੀ ਕੋਈ ਸਮੱਸਿਆ?
ਦੇਖੋ, ਜਿਹੜਾ ਅਸੀਂ ਪਹਿਲਾਂ ਧਰਨੇ ਮੁਜ਼ਾਹਰੇ ਕਰਦੇ ਸੀ, ਅਸੀਂ ਐਕਟ ਨੂੰ ਲਾਗੂ ਕਰਾਉਣ ਲਈ, ਜਿਹੜਾ MANREGA ਦਾ ਕਾਨੂੰਨ ਸੀ ਉਹਨੂੰ ਲਾਗੂ ਕਰਾਉਣ ਲਈ ਕਰਦੇ ਸੀ। ਪਰ ਜਿਹੜਾ ਅੱਜ ਸਾਡਾ ਇੱਥੇ ਰੋਸ ਪ੍ਰਦਰਸ਼ਨ ਆ, ਉਹ ਹੈਗਾ ਕੇਂਦਰ ਸਰਕਾਰ ਦੇ ਖਿਲਾਫ, ਕਿਉਂਕਿ ਕੇਂਦਰ ਨੇ MANREGA ਕਾਨੂੰਨ ਐਕਟ ਨੂੰ ਖਤਮ ਕਰਿਆ, ਉਹਦਾ ਭੋਗ ਪਾਇਆ ਤੇ ਇੱਕ ਨਵਾਂ ਐਕਟ ਲੈ ਕੇ ਆਏ ਨੇ ਵੀਬੀ ਰਾਮ ਜੀ, ਜਿਹਦੇ 'ਚ ਮਤਲਬ ਉਹ ਹੱਕ ਆ ਜਿਹੜਾ ਬੁਨਿਆਦੀ ਹੱਕ ਆ ਹੇਠਲੇ ਵਰਗ ਦਾ, ਸਭ ਤੋਂ ਹੇਠਲਾ ਵਰਗ ਆ, ਉਹਦਾ ਖੋਇਆ ਗਿਆ ਤੇ ਪੁਰਾਣਾ ਰਜਵਾੜਾ ਪ੍ਰਬੰਧ ਇਹ ਵਾਪਸ ਲੈ ਕੇ ਆਉਣਾ ਚਾਹੁੰਦੇ ਨੇ। ਮਤਲਬ ਇਹਨਾਂ ਨੇ ਜਿਵੇਂ ਪਹਿਲਾਂ ਰਾਜੇ ਸੀ, ਉਹ ਆਪਣੇ ਰਾਜ ਭਾਗ ਦੇ ਲੋਕਾਂ ਵਿੱਚ ਜਾ ਕੇ ਵਿਚਰਦੇ ਸੀ, ਉਹ ਆਪਣੇ ਰਾਜ ਭਾਗ ਬਾਰੇ ਪਤਾ ਕਰਦੇ ਸੀ ਆਪਦਾ ਭੇਸ ਬਦਲ ਕੇ ਕਿ ਕੀ ਮੇਰੇ ਰਾਜ ਭਾਗ ਤੋਂ ਲੋਕ ਖੁਸ਼ ਨੇ। ਪਰ ਇਹਨਾਂ ਨੇ ਜਿਹੜੇ ਲੋਕ ਉਹਦੇ ਵਿੱਚ ਮਜ਼ਦੂਰ ਕੰਮ ਕਰਦੇ ਸੀ, ਉਹਨਾਂ ਨੂੰ ਬਿਲਕੁਲ ਨਹੀਂ ਪੁੱਛਿਆ ਗਿਆ, ਕਿਸੇ ਜਥੇਬੰਦੀ ਨਾਲ ਕੋਈ ਮੀਟਿੰਗ ਨਹੀਂ, ਕਿਸੇ ਸੂਬੇ ਨਾਲ ਗੱਲਬਾਤ ਨਹੀਂ। ਇਹਨਾਂ ਨੇ ਇੱਕ ਇੰਨੀ ਜਲਦਬਾਜ਼ੀ ਦੇ ਵਿੱਚ ਕਾਨੂੰਨ ਖਤਮ ਕਰਿਆ ਤੇ ਆਹ ਬੀਬੀ ਰਾਮ ਜੀ ਬਿੱਲ ਨਵਾਂ ਲੈ ਕੇ ਆਏ ਨੇ, ਜਿਹੜੇ ਲੋਕਾਂ ਦਾ ਘਾਣ ਕਰਦਾ, ਸਾਡੇ ਲੋਕਾਂ ਦੇ ਬੁਨਿਆਦੀ ਹੱਕ ਨੂੰ ਖਤਮ ਕਰਿਆ ਇਹਨਾਂ ਨੇ।
ਜਿਹੜੇ ਤੁਸੀਂ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਲੋਕਾਂ ਨੂੰ ਇਸ ਮੰਚ ਤੋਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹ ਸੁਨੇਹਾ ਦੇ ਰਹੇ ਹਾਂ ਕਿ ਤੁਸੀਂ ਇਕੱਠੇ ਹੋਵੋ, ਲੋਕ ਵੀ ਇਕੱਠੇ ਹੋਣਗੇ, ਲੋਕ ਜਾਗਰੂਕ ਵੀ ਹੋਣਗੇ। ਪਿੱਛੇ ਵੀ ਜਿੰਨੀਆਂ ਵੀ ਮੋਦੀ ਸਰਕਾਰ ਜਿਹੜੀ ਵੀ ਯੋਜਨਾ ਜਾਂ ਕਿਸੇ ਖਿਲਾਫ, ਜਿਵੇਂ ਕਿਸਾਨਾਂ ਤੋਂ ਦੇਖੋ ਤੁਸੀਂ ਕਾਲੇ ਕਾਨੂੰਨ ਲੈ ਕੇ ਆਈ ਸੀ, ਉੱਥੇ ਉਹਨਾਂ ਦਾ ਸਿਰ ਨੀਵਾਂ ਕਰਿਆ ਲੋਕਾਂ ਨੇ ਇਕੱਠੇ ਹੋ ਕੇ। ਹੁਣ ਵੀ ਅਸੀਂ ਕਰਾਂਗੇ। ਪੰਜਾਬ ਦੀ ਯੂਨੀਵਰਸਿਟੀ ਵੀ ਸਾਡੀ ਜਥੇਬੰਦੀ, ਸਟੂਡੈਂਟ ਜਥੇਬੰਦੀਆਂ ਨੇ ਉਹ ਵੀ ਬਚਾਈ ਆ। ਤੇ ਲੋਕ ਜਿਉਂ-ਜਿਉਂ ਸਰਕਾਰ ਲੋਕਾਂ ਦਾ ਘਾਣ ਕਰਦੀ ਰਹੂਗੀ, ਚਾਹੇ ਕੇਂਦਰ ਦੀ ਆ ਚਾਹੇ ਸੂਬੇ ਦੀ ਆ, ਅਸੀਂ ਉਹਦੇ ਖਿਲਾਫ ਵੱਡੇ ਮੋਰਚੇ ਵੀ ਵਿੱਢਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਤੇ ਉਹਨਾਂ ਦਾ ਸਿਰ ਜਿਵੇਂ ਪਿੱਛੇ ਕਿਸਾਨਾਂ ਨੇ ਝੁਕਾਇਆ, ਇਸ ਵਾਰ ਵੀ MANREGA ਮਜ਼ਦੂਰ ਝੁਕਾਉਣਗੇ।
ਤੁਹਾਨੂੰ ਲੱਗਦਾ ਵੀ ਤੁਹਾਡਾ ਧਰਨਾ ਪ੍ਰਦਰਸ਼ਨ ਕਰਨ ਨਾਲ ਸਰਕਾਰ ਤੁਹਾਡੀ ਗੱਲ ਮੰਨ ਲਵੇਗੀ?
ਚਲੋ, ਇੱਕ ਆਪਾਂ ਆਪਣਾ ਮੈਸੇਜ ਤਾਂ ਲਾ ਸਕਦੇ ਹਾਂ ਨਾ ਸਰਕਾਰ ਤੱਕ, ਹੈ ਨਾ? ਇੱਕ ਆਪਾਂ ਆਪਣਾ ਮੈਸੇਜ ਲਾਵਾਂਗੇ ਵੀ ਸਾਡੇ ਨਾਲ ਮਤਲਬ ਧੱਕਾ ਕੀਤਾ ਜਾ ਰਿਹਾ, ਕਾਨੂੰਨ ਨੂੰ ਛਿੱਕੇ ਟੰਗਿਆ ਜਾ ਰਿਹਾ ਹੈਗਾ। ਇਹ ਦੇਖੋ, ਰੋਸ ਪ੍ਰਦਰਸ਼ਨ ਆ ਜਿਹੜਾ, ਇਹ ਸਾਡਾ ਹੱਕ ਬਣਦਾ ਗਾ।
ਤੇ ਡੈਮੋਕ੍ਰੇਟ MANREGA ਫਰੰਟ ਆ ਜਿਹੜਾ ਪ੍ਰੋਟੈਸਟ ਕਰ ਰਿਹਾ, ਕੀ ਤੁਹਾਨੂੰ ਲੱਗਦਾ ਵੀ ਤੁਹਾਡੇ ਇਸ ਸਟੇਟ ਦੇ ਵਿੱਚ ਪ੍ਰਦਰਸ਼ਨ ਕਰਨ ਦੇ ਨਾਲ ਵੀ ਸੈਂਟਰ ਤੁਹਾਡੀ ਗੱਲ ਮੰਨ ਲੂ?
ਦੇਖੋ, ਉਹਦੇ ਵਿੱਚ ਇੱਕ ਗੱਲ ਹੈ, ਜਿਹੜਾ ਇਹ ਮਜ਼ਦੂਰਾਂ ਦਾ ਇੱਕ ਇਕੱਠ ਹੈ ਜਾਂ ਮਜ਼ਦੂਰ ਧਰਨਾ ਮੁਜ਼ਾਹਰਾ ਕਰ ਰਹੇ ਨੇ, ਉਹਦੇ ਵਿੱਚ ਇਹ ਹੈ ਵੀ ਜੋ ਮਜ਼ਦੂਰ ਨੇ ਜਿਹੜੇ, ਜੇ ਧਰਨਾ ਸਾਡਾ ਇੰਨੇ ਨਾਲ ਨਹੀਂ, ਅਸੀਂ ਜ਼ਿਲ੍ਹੇ ਪੱਧਰ ਤੇ ਕਰਾਂਗੇ ਤੇ ਸਟੇਟ ਲੈਵਲ ਤੇ ਲੈ ਕੇ ਜਾਵਾਂਗੇ, ਸੈਂਟਰ ਤੱਕ ਵੀ ਲੈ ਕੇ ਜਾਵਾਂਗੇ। ਪਰ ਇਹਦੇ ਨਾਲ ਜਿਹੜਾ ਧਰਨਾ ਲਾਉਣ ਨਾਲ ਹੈ, ਜਦੋਂ ਮਜ਼ਦੂਰ ਵਰਗ ਉੱਠਦਾ ਹੈ ਤਾਂ ਜਦੋਂ ਲੋਕ ਉੱਠਦੇ ਨੇ, ਤੁਹਾਡੇ ਸਾਹਮਣੇ ਹੀ ਆ, ਲੋਕਾਂ ਦੇ ਨਾਲ ਲੋਕਾਂ ਨੇ ਸਾਰੀ ਆਪਣੇ ਤਿੰਨ ਕਾਲੇ ਕਾਨੂੰਨ ਤੇ ਖੇਤੀ ਕਾਨੂੰਨ ਉਹ ਵਾਪਸ ਕਰਾਏ ਨੇ, ਉਹ ਕਿਸਾਨ ਤੇ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਇਕੱਠੇ ਹੁੰਦੇ ਨੇ ਤਾਂ ਉੱਥੋਂ ਕਾਨੂੰਨ ਵਾਪਸ ਕਰਨੇ ਪੈਂਦੇ ਨੇ। ਤੇ MANREGA ਕਾਨੂੰਨ ਦੇ ਵਿੱਚ ਅਸੀਂ ਇੱਕੋ ਅਪੀਲ ਕਰ ਰਹੇ ਹਾਂ ਸਰਕਾਰ ਨੂੰ ਕਿ ਜਿਹੜਾ ਤੁਸੀਂ ਕਾਨੂੰਨ ਇੱਕ ਇੰਨਾ ਵਧੀਆ ਹੱਕ ਜਿਹੜਾ ਲੋਕਾਂ ਨੂੰ ਜਿਉਣ ਦਾ ਹੱਕ ਦਿੱਤਾ ਸੀ, ਜਿਹਦੇ ਵਿੱਚ ਇੱਕੋ ਇੱਕ ਹੱਕ ਦੇ ਮਜ਼ਦੂਰਾਂ ਦੇ ਕੋਲੇ ਵੀ ਉਹ ਮਜ਼ਦੂਰ ਆਪਣੀ ਮਰਜ਼ੀ ਦਾ ਕੰਮ ਮੰਗ ਸਕਦੇ ਨੇ, 100 ਦਿਨ ਦੇ ਇੱਕ ਰੁਜ਼ਗਾਰ ਦੀ ਗਰੰਟੀ, ਜਿਹੜਾ ਜੀ ਰਾਮ ਜੀ ਕਾਨੂੰਨ ਬਣਾਇਆ ਹੈ, ਇਹਦੇ ਵਿੱਚ ਮਜ਼ਦੂਰਾਂ ਤੋਂ ਹੱਕ ਖੋਹਿਆ ਗਿਆ ਹੈ। ਮਜ਼ਦੂਰਾਂ ਦੇ ਅੰਦਰ ਉਹ ਇੱਕ ਗੁੱਸਾ ਹੈ, ਤਾਂ ਮਜ਼ਦੂਰ ਗੁੱਸਾ ਲੈ ਕੇ ਸਰਕਾਰ ਦੇ ਦਰਬਾਰ ਨਹੀਂ ਜਾਣਗੇ ਤਾਂ ਫਿਰ ਜਾਣ ਕਿੱਥੇ? ਤਾਂ ਇਸ ਕਰਕੇ ਅਸੀਂ ਇੱਕ ਮੁਜ਼ਾਹਰਾ ਕਰਕੇ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਇਹ ਕਾਨੂੰਨ ਵਾਪਸ ਲੈ ਲਓ ਕਿ ਨਾ ਕਿ ਮਜ਼ਦੂਰਾਂ ਨੂੰ ਜਿੰਨਾ ਤੁਸੀਂ ਛੇੜੋਗੇ ਤਾਂ ਪੂਰੇ ਪੰਜਾਬ ਦਾ 20,96,000 MANREGA ਮਜ਼ਦੂਰ ਹੈ ਤੇ ਜੇ ਇਕੱਠਾ ਹੋ ਕੇ ਸੜਕਾਂ ਤੇ ਆ ਗਿਆ ਤੇ ਸਰਕਾਰ ਨੂੰ ਝੁਕਣਾ ਪਊਗਾ ਤੇ ਝੁੱਕ ਕੇ ਕਾਨੂੰਨ ਵਾਪਸ ਲੈਣਾ ਪਊਗਾ। ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਹੋਊਗਾ, ਜਦ ਤੱਕ ਅਸੀਂ ਆਪਣੇ ਸੰਘਰਸ਼ ਨੂੰ ਜਿਹੜਾ ਉਹ ਜਾਰੀ ਰੱਖਾਂਗੇ। ਹਰ ਹੱਕ ਦੇ ਵਿੱਚ ਸਟੇਟ ਤੱਕ, ਸੈਂਟਰ ਤੱਕ ਇਹਨੂੰ ਲੈ ਕੇ ਜਾਵਾਂਗੇ ਤੇ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਰਹੂ।
ਜੇ ਸਰੋਂ ਦਾ ਬੀਜ ਤੁਸੀਂ ਅੱਜ ਲੈਣ ਜਾਓ ਨਾ ਮਾਰਕੀਟ 'ਚ, ਤਾਂ 100 ਰੁਪਏ ਦਾ 1 ਕਿਲੋ ਹੈ। ਔਰ ਜਿਸ ਹਿਸਾਬ ਦੇ ਨਾਲ ਦਰਸ਼ਕੋ, ਇਹ ਸਨ ਡੈਮੋਕ੍ਰੇਟ MANREGA ਫਰੰਟ ਦੇ ਜਥੇਬੰਦੀ ਦੇ ਕੁਝ ਆਗੂ, ਉਹਨਾਂ ਨਾਲ ਆਪਾਂ ਨੇ ਗੱਲਬਾਤ ਕੀਤੀ। ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। Thank you.